ਦਾਸ ਦੀ ਸੇਵਾ ਕੀਰਤਨ ਸਿਖਾਉ ਮੇਰੇ ਬੜੇ ਪਿਆਰੇ ਵੀਰ ਸਿੰਘ ਜੀ, ਅਸੀਂ ਇਕੱਠੇ ਪੜ੍ਹੇ ਸਕੂਲ ਵਿੱਚ। ਮੇਰੇ ਭਾਈ ਸਾਹਿਬ ਬੱਬਾ ਜੀ ਸਾਡੇ ਸਾਥੀ ਨੇ, ਬੜੇ ਪਿਆਰੇ ਭਾਈ ਨਾਨਕ ਸਿੰਘ ਜੀ। ਸੋ ਇਹਨਾਂ ਨਾਲ ਬੜੀਆਂ ਪਿਆਰੀਆਂ ਯਾਦਾਂ ਨੇ ਸਾਡੀਆਂ। ਪਰ ਗੁਰੂ ਸਾਹਿਬਾਨ ਜੀ ਨੇ ਕੀਰਤਨ ਸਿਖਾਉਣ ਦੀ ਜ਼ਿਆਦਾ ਸੇਵਾ ਬਖਸ਼ੀ ਹੈ। ਇਹ ਗਲਤ ਹੈ। ਵੈਸੇ ਸੰਸਾਰ ਦੇ ਵਿੱਚ, ਇੰਡੀਆ ਵਿੱਚ ਹੋਵੇ ਚਾਹੇ ਵਿਦੇਸ਼ ਹੋਵੇ, ਮਹਾਰਾਜ ਦੀ ਕਿਰਪਾ ਨਾਲ ਹਰ ਗੁਰੂ ਘਰ ਵਿੱਚ ਕੀਰਤਨ ਕੀਤਾ, ਪਰ ਖੰਨੇ ਦੇ ਵਿੱਚ ਮੇਰਾ ਪਹਿਲਾ ਕੀਰਤਨ ਹੈ। ਤੋ ਇਹ ਸਾਡੇ ਅਤੀ ਸਤਿਕਾਰਯੋਗ ਪ੍ਰਿੰਸੀਪਲ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਕੁਛ ਟਾਈਮ ਪਹਿਲਾਂ, I think ਮਹੀਨਾ ਪਹਿਲਾਂ ਉਹ ਉਹਨਾਂ ਦਾ ਕੀਰਤਨ ਸੀ ਤੇ ਦਾਸ ਨਾਲ ਸੀ, ਮੈਂ ਰਬਾਬ ਵਜਾਇਆ ਸੀ ਤੇ ਭਾਈ ਸਾਹਿਬ ਨੇ ਕਿਹਾ ਕਿ ਸਾਨੂੰ ਜਨਮ ਤੇ ਉਹ ਕਹਿੰਦੇ ਸਤਨਾਮ ਸਿੰਘ। ਸੋ ਉਹਨਾਂ ਦਾ ਹੁਕਮ ਸੀ, ਮੈਂ ਨਾ ਨਹੀਂ ਕਰ ਪਾਇਆ। ਤੇ ਜ਼ਿੰਦਗੀ ਦਾ ਇੱਕ ਮਕਸਦ ਹੈ, ਇੱਕ ਅਸੀਂ ਮੈਂ ਹਮੇਸ਼ਾ ਕਹਿੰਦਾ ਕਿ ਸਾਡੀ ਜ਼ਿੰਦਗੀ ਦਾ ਇੱਕ ਮਿਸ਼ਨ ਹੈ। ਹਰ ਬੰਦੇ ਦਾ ਇੱਕ ਮਿਸ਼ਨ ਹੋਣਾ ਚਾਹੀਦਾ ਕਿ ਮੇਰੀ ਜ਼ਿੰਦਗੀ ਦਾ ਆਹ ਮਿਸ਼ਨ ਹੈ। ਸਾਡਾ ਮਿਸ਼ਨ ਹੈ ਕਿ ਗੁਰਮਤਿ ਸੰਗੀਤ ਕੀਰਤਨ ਦਾ ਪ੍ਰਚਾਰ ਕਰਨਾ। ਪਿਛਲੇ ਕਾਫੀ ਸਾਲਾਂ ਤੋਂ, ਇੱਕ ਦੋ ਸਾਲਾਂ ਤੋਂ ਇਹ ਬੱਚੇ ਸਾਡੀ ਜੋ ਰਿਹਾਇਸ਼ ਹੈ ਉਹ ਰਤਨਹੇੜੀ ਗੋਲਡਨ ਸਿਟੀ ਜੋ ਹੈ ਉੱਥੇ ਰਿਹਾਇਸ਼ ਹੈ। ਇਹ ਬੱਚੇ ਸਾਰੇ ਸਿੱਖਦੇ ਨੇ, ਬੜਾ ਸ਼ੌਂਕ ਹੈ। ਜਦੋਂ ਮੈਂ ਇੱਕ ਵੀ ਕਲਾਸ ਮਿਸ ਕਰ ਦਿੰਦਾ ਤਾਂ ਮੈਨੂੰ ਫੋਨ ਕਰਦੇ ਵਾਰ-ਵਾਰ ਕਿ ਤੁਸੀਂ ਕਿਤੇ ਬੰਦ ਨਾ ਕਰ ਦਿਓ ਕਲਾਸ। ਸੋ ਇਹ ਚਾਅ, ਮੈਂ ਇਹ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਸਾਡੀ ਜੋ ਜਨਰੇਸ਼ਨ ਹੈ, ਅਗਲੀ ਜੋ ਪੀੜ੍ਹੀ ਹੈ, ਉਹਨੂੰ ਸਾਂਭਣਾ ਸਾਡਾ ਬਹੁਤ ਵੱਡਾ ਫਰਜ਼ ਹੈ। ਮੈਂ ਅਸੀਂ ਵਿਦੇਸ਼ਾਂ ਵਿਦੇਸ਼ਾਂ ਵਿੱਚ ਘੁੰਮਦੇ ਹਾਂ, ਜਿਹੜੇ ਪੰਜਾਬ ਤੋਂ ਬਾਹਰ ਚਲੇ ਗਏ ਜਾਂ ਦੇਸ਼ ਤੋਂ ਬਾਹਰ ਚਲੇ ਗਏ, ਉਹਨਾਂ ਨੂੰ ਇੰਨਾ ਜ਼ਿਆਦਾ ਹੁੰਦਾ ਕਿ ਕਿਸੇ ਤਰ੍ਹਾਂ ਸਾਡੇ ਬੱਚੇ ਕੀਰਤਨ ਸਿੱਖ ਜਾਣ, ਕਿਸੇ ਤਰ੍ਹਾਂ ਸਾਡਾ ਬੱਚਾ ਰਬਾਬ ਫੜ ਲਵੇ, ਕਿਸੇ ਤਰ੍ਹਾਂ ਸਾਡਾ ਬੱਚਾ ਗੁਰੂ ਘਰ ਚਲਾ ਜਾਏ। ਸੋ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਇਹ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਕਹਿੰਦੇ ਇਕੱਤੀ ਮਿਸ਼ਰਤ ਰਾਗ ਨੇ। ਬੋਲੋ ਜੀ, ਕਿੰਨੇ ਰਾਗ ਨੇ ਜੀ ਸਾਰੇ?
ਕਿੰਨੇ ਰਾਗ ਨੇ ਜੀ? ਮੈਂ ਹੁਣੇ ਬੋਲਿਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਤੀ ਸ਼ੁੱਧ ਰਾਗ ਨੇ। ਕਿੰਨੇ ਰਾਗ ਨੇ ਜੀ? ਸਾਰੇ ਬੋਲੋ। ਹਾਂ, ਕਿਉਂਕਿ ਪਾਠਸ਼ਾਲਾ ਨਾ, ਧਰਮਸ਼ਾਲਾ, ਇੱਥੇ ਸਿੱਖਣਾ ਹੈ ਅਸੀਂ ਆ ਕੇ। ਸੋ ਅੱਜ ਇਹ ਸਿੱਖ ਕੇ ਜਾਣਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਕੱਤੀ ਸ਼ੁੱਧ ਰਾਗ ਨੇ, ਇਕੱਤੀ ਮਿਸ਼ਰਤ ਰਾਗ ਨੇ। ਸੋ ਕਿੰਨੇ ਹੋ ਗਏ ਟੋਟਲ? ਜੋੜੋ, ਬਾਹਠ ਹੋ ਗਏ। ਇਕੱਤੀ ਪਲੱਸ ਇਕੱਤੀ, ਬਾਹਠ ਰਾਗ। ਬਾਹਠ ਰਾਗ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੇ ਸਾਰੀ ਜੋ ਬਾਣੀ ਉਹ ਰਾਗਾਤਮਕ ਹੈ। ਸਾਡੇ ਗੁਰੂ ਸਾਹਿਬਾਨ ਜੀ ਨੇ ਵੱਖਰੀਆਂ ਵੱਖਰੀਆਂ ਸ਼ੈਲੀਆਂ, ਵੱਖਰੇ ਵੱਖਰੇ ਸਾਜ਼, ਉਹਨਾਂ ਨੂੰ ਵਜਾਇਆ ਤੇ ਕੀਰਤਨ ਕੀਤਾ। ਧੰਨ ਸ਼੍ਰੀ ਗੁਰੂ, ਜੇ ਅਸੀਂ ਗੁਰਮਤਿ ਸੰਗੀਤ ਨੂੰ ਜਾਣੀਏ ਤੇ ਅਸੀਂ ਕਿਤੇ ਸਮਾਂ ਮਿਲਿਆ ਇੱਥੇ ਵਰਕਸ਼ਾਪ ਲਾਵਾਂਗੇ ਜਿੱਥੇ ਇਕੱਲੀ ਸੰਗੀਤ ਦੀ ਗੱਲ ਕਰਾਂਗੇ। ਸੋ ਆਓ ਬੜੇ ਪਿਆਰ ਦੇ ਨਾਲ ਅਗਲਾ ਜੋ ਸ਼ਬਦ ਹੈ, ਆਪ ਜੀ ਨੂੰ ਸਾਰੇ ਸਾਧ ਸੰਗਤ ਨੂੰ ਬੇਨਤੀ ਹੈ ਕਿ ਅਸੀਂ ਉਹੀ ਸ਼ਬਦ ਹੀ ਗਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਤੁਹਾਨੂੰ ਯਾਦ ਹੈ, ਤਾਂ ਕਿ ਤੁਸੀਂ ਸਾਡੇ ਨਾਲ ਗਾ ਪਾਓ। ਸੋ ਬੇਨਤੀ ਹੈ, ਵਾਰ-ਵਾਰ ਅਸੀਂ ਕਰਦੇ ਹਾਂ ਕਿ ਆਪ ਜੀ ਨੇ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਨਾਲ ਸ਼ਬਦ ਗਾਉਣ ਦੀ ਕਿਰਪਾਲਤਾ ਕਰੋ। ਸਾਰਿਆਂ ਕੋਲ ਫੋਨ ਹੁੰਦੇ ਅੱਜ ਕੱਲ੍ਹ, ਐਪਸ ਹੈਗੇ ਨੇ, ਤੇ ਐਪ ਖੋਲੋ, ਫੋਨ ਖੋਲੋ ਤੇ ਸ਼ਬਦ ਕੱਢੋ ਤੇ ਸ਼ਬਦ ਨਾਲ ਤੁਸੀਂ ਗਾਉਣ ਦੀ ਕਿਰਪਾਲਤਾ ਕਰੋ ਜੀ। ਆਓ ਬੜੇ ਪਿਆਰ ਦੇ ਨਾਲ।
ਜੀ।
ਨਾਨਕ ਆਇਆ, ਗੁਰੂ ਨਾਨਕ ਆਇਆ। ਸਾਰੇ ਜਣੇ ਪਿਆਰ ਦੇ ਨਾਲ। ਨਾਨਕ ਆਇਆ, ਗੁਰੂ ਨਾਨਕ ਆਇਆ, ਨਾਨਕ ਆਇਆ, ਗੁਰੂ ਨਾਨਕ ਆਇਆ, ਨਾਨਕ ਆਇਆ, ਗੁਰੂ ਨਾਨਕ ਆਇਆ ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਨਾਨਕ ਆਇਆ, ਗੁਰੂ ਨਾਨਕ ਆਇਆ, ਨਾਨਕ ਆਇਆ, ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਸੁਣੀ ਪੁਕਾਰ ਗੁਰੂ ਨਾਨਕ ਜਗ ਮਾਹਿ ਪਠਾਇਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ। ਸਿਖਾ ਮਿਲਾਇਆ। ਚਰਨਾਮ੍ਰਿਤ ਸਿਖਾ ਮਿਲਾਇਆ। ਨਾਨਕ ਨਾਨਕ ਆਇਆ, ਨਾਨਕ ਆਇਆ, ਨਾਨਕ ਆਇਆ, ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ।
ਠੀਕ ਠਾਕ ਹੋ? ਚੜ੍ਹਦੀ ਕਲਾ। ਹੁਣ ਲੈ ਕੇ ਜਾ ਸਵੇਰੇ, ਉਦੋਂ ਵੀ ਜੋੜੇ ਪਾਏ ਹੋਏ ਸੀ, ਹੁਣ ਵੀ ਚੜ੍ਹਦੇ। ਕਿਹੜੀ ਕਿਹੜੀ ਚੀਜ਼ ਲੈ ਕੇ ਆਏ? ਹਾਂਜੀ ਹਾਂਜੀ, ਇਹ ਮੇਰੇ ਕੋਲ ਤੁਹਾਡੇ ਕੋਲ ਕਿਹੜੀਆਂ ਕਿਹੜੀਆਂ ਪਈਆਂ ਨੇ?
ਇਸ ਟਾਈਮ ਹੈਗਾ ਜਪ ਸਾਹਿਬ ਸੋਧ
ਇਹ ਇਹ ਸਾਰੇ ਹੀ ਨਾ
ਇੱਕ ਚ ਹੈ।
ਠੀਕ ਹੈ, ਮੈਂ ਲੈ ਕੇ
ਤੇ ਆਉਣ ਵਾਲੇ ਸਮੇਂ 'ਚ ਆਪਣੇ ਕੋਲੇ ਗੁਰੂ ਤੇਗ ਬਹਾਦਰ ਜੀ ਦੇ ਉਹ ਆ ਗਏ, ਗੁਰੂ ਤੇਗ ਬਹਾਦਰ ਜੀ ਦੀ ਗੁਰਬਾਣੀ ਹੈ। ਉਹ ਆਪਾਂ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸ਼ਹੀਦੀ ਦਿਹਾੜਾ ਉਦੋਂ।
ਇੱਕ ਵੀ ਬੰਦਾ ਨਹੀਂ ਯਾਰ।